ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਮੂਹ ਸੰਗਤਾਂ ਦੇ ਵੱਡੇ ਭਾਗ ਹਨ ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਦੇ ਮਨੋਰਥ ਨੂੰ ਪੂਰਾ ਕਰ ਰਹੇ ਹੋ, ਸਵਾਸਾਂ ਦੀਆਂ ਘੜੀਆਂ ਸਫਲ ਬਣਾ ਰਹੇ ਹੋ। ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ, ਜਿਸ ਦੇ ਭਾਈ ਅੱਠ ਸ਼ਲੋਕ ਕੱਲ੍ਹ ਸੰਪੂਰਨ ਹੋਏ ਸੀ। ਆਓ ਪਾਤਸ਼ਾਹ ਜੀ ਦਾ ਨੌਵਾਂ ਸ਼ਲੋਕ ਇੱਥੇ ਆਰੰਭ ਹੁੰਦਾ ਹੈ। ਚਾਰ ਸੌ ਸਤਾਹਠ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਸੁਭਾਇਮਾਨ ਹੈ ਜੀ। ਆਓ ਪਾਤਸ਼ਾਹ ਜੀ ਦੀ ਰਸਨਾ ਤੋਂ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਭਰੀਐ ਸਾਥ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹ ਅਗਲੇ ਸ਼ਲੋਕ ਦੀ ਰਮਤਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਫਿਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਉੱਥੇ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹੋਏ, ਧਾਰਨਾ ਲੈਂਦੇ ਹੋਏ ਅਖੀਰ ਤੇ ਸਾਨੂੰ ਆਨਸਰ ਦਿੰਦੇ ਹਨ, ਜਵਾਬ ਦਿੰਦੇ ਹਨ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ, ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀਏ ਸਾਥ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਬਹੁਤਾ ਪੜ੍ਹਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਦਾ ਮੇਲ ਨਹੀਂ ਹੈ। ਸ੍ਰਿਸ਼ਟੀ ਦੇ ਵਿੱਚ ਬਹੁਤ ਐਸੇ ਲੋਕ ਹੋਣਗੇ ਜਿਹੜੇ ਪੜ੍ਹਨ 'ਤੇ ਵਿਸ਼ਵਾਸ ਰੱਖਦੇ ਹੋਣਗੇ, ਜਿਨ੍ਹਾਂ ਨੇ ਪੜ੍ਹ ਪੜ੍ਹ ਕੇ ਸਾਰੀ ਜ਼ਿੰਦਗੀ ਦੇ ਸਵਾਸ ਲਾਤੇ।
ਤੇ ਮਹਾਰਾਜ ਜੀ ਉਸ ਸਮੇਂ ਦੇ ਮੁਤਾਬਕ ਧਾਰ ਲੈਂਦੇ ਹਨ। ਪੁਰਾਤਨ ਸਮਿਆਂ ਦੇ ਵਿੱਚ ਪੰਡਤ ਬ੍ਰਾਹਮਣ ਲੋਕ ਬਹੁਤ ਗ੍ਰੰਥ ਪੜ੍ਹਦੇ ਸੀ ਤੇ ਉਹਨਾਂ ਨੂੰ ਅਭਿਮਾਨ ਹੁੰਦਾ ਸੀ, ਹੰਕਾਰ ਹੁੰਦਾ ਸੀ ਆਪਣੇ ਵਿਦਿਆ ਦਾ, ਗਿਆਨ ਦਾ। ਤੇ ਉੱਥੇ ਚਰਚਾ ਹੁੰਦੀ ਸੀ ਹਰ ਇੱਕ ਪੰਡਤਾਂ ਦੇ ਵਿੱਚ, ਉਹਨਾਂ ਨੇ ਗੱਡਿਆਂ ਦੇ ਗੱਡੇ ਗ੍ਰੰਥ ਲੱਦ ਲੈਣੇ, ਊਠਾਂ ਦੇ ਉੱਤੇ ਗ੍ਰੰਥ ਲੱਦ ਕੇ ਲੈ ਕੇ ਜਾਣੇ, ਊਠ ਭਰ ਭਰ ਕੇ। ਐਸੇ ਪੰਡਤਾਂ ਦੇ ਨਾਲ ਮਹਾਰਾਜ ਜੀ ਦੀ ਚਰਚਾ ਵੀ ਹੋਈ ਗੁਰੂ ਨਾਨਕ ਪਾਤਸ਼ਾਹ ਜੀ। ਇਤਿਹਾਸ ਪੜ੍ਹੀਏ ਮਹਾਰਾਜ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਤੇ ਐਸੇ ਬ੍ਰਾਹਮਣਾਂ ਦੇ ਨਾਲ, ਪੰਡਤਾਂ ਦੇ ਨਾਲ ਮਹਾਰਾਜ ਜੀ ਦਾ ਮੇਲ ਹੋਇਆ, ਚਰਚਾ ਹੋਈ ਤੇ ਮਹਾਰਾਜ ਨੇ ਖੰਡਨ ਕੀਤਾ। ਇੱਥੇ ਮਹਾਰਾਜ ਜੀ ਉਹੀ ਬਚਨ ਕਰਦੇ ਹਨ। ਉੱਥੇ ਮਹਾਰਾਜ ਜੀ ਨੂੰ ਐਸੇ ਪੰਡਤ ਬ੍ਰਾਹਮਣ ਮਿਲੇ ਜਿਨ੍ਹਾਂ ਨੇ ਊਠਾਂ ਦੇ ਗ੍ਰੰਥ ਲੱਦੇ ਹੋਏ, ਊਠਾਂ ਦੇ ਛੱਟ ਭਰੇ ਹੋਏ ਗ੍ਰੰਥਾਂ ਦੇ ਨਾਲ। ਉਸ ਸਮੇਂ ਇਸ ਤਰ੍ਹਾਂ ਹੁੰਦਾ ਸੀ ਕਿ ਦਰਬਾਰ ਦੇ ਵਿੱਚ, ਰਾਜਿਆਂ ਦੇ ਦਰਬਾਰ ਵਿੱਚ ਚਰਚਾ ਕੀਤੀ ਜਾਂਦੀ ਸੀ, ਚਰਚਾ ਹੁੰਦੀ ਸੀ ਗ੍ਰੰਥਾਂ ਦੇ ਮੁਤਾਬਕ, ਕਿਉਂਕਿ ਮੁਕਾਬਲਾ ਹੁੰਦਾ ਸੀ ਦੋ ਬ੍ਰਾਹਮਣਾਂ 'ਚ, ਦੋਵਾਂ ਪਾਸੇ ਤੋਂ ਮੁਕਾਬਲਾ ਕਿਸ ਤਰ੍ਹਾਂ ਹੁੰਦਾ ਸੀ ਕਿ ਜਿਹੜਾ ਬ੍ਰਾਹਮਣ ਉਹ ਗ੍ਰੰਥਾਂ ਦੀ ਚਰਚਾ ਦੇ ਵਿੱਚ ਜਿੱਤ ਜਾਂਦਾ ਸੀ ਤੇ ਉਹ ਸਾਰੇ ਗ੍ਰੰਥ ਦੂਜੇ ਬ੍ਰਾਹਮਣ ਦੇ ਖੋਹ ਲਏ ਜਾਂਦੇ ਸੀ। ਉਹ ਜਿੰਨੇ ਗ੍ਰੰਥ ਸੀ ਉਹ ਦੂਜੇ ਜਿਹੜਾ ਜਿੱਤਦਾ ਸੀ ਬ੍ਰਾਹਮਣ ਉਹਨੂੰ ਦੇਣੇ ਪੈਂਦੇ ਸੀ। ਜਿਹੜਾ ਆਪਣੇ ਗਿਆਨ ਦੀ ਚਰਚਾ ਵਿੱਚ ਹਾਰ ਜਾਂਦਾ ਸੀ ਗ੍ਰੰਥਾਂ ਦੀ ਚਰਚਾ ਦੇ ਵਿੱਚ, ਉਹ ਜਿੰਨੇ ਗ੍ਰੰਥ ਸੀ ਉਹ ਦੂਜੇ ਬ੍ਰਾਹਮਣ ਨੂੰ ਦੇ ਦਿੱਤੇ ਜਾਂਦੇ ਸੀ। ਇਸ ਕਰਕੇ ਐਸੇ ਬ੍ਰਾਹਮਣਾਂ ਨਾਲ ਮੇਲ ਹੋਇਆ ਮਹਾਰਾਜ ਦਾ ਜਿਨ੍ਹਾਂ ਨੇ ਛੱਟਾਂ ਦੇ ਛੱਟ ਭਰੇ ਹੋਏ ਉਹ ਤੇ ਊਠਾਂ ਦੇ ਉੱਤੇ ਗ੍ਰੰਥ ਲੱਦ ਕੇ ਲਿਜਾਂਦੇ ਸੀ। ਤੇ ਮਹਾਰਾਜ ਜੀ ਨੇ ਖੰਡਨ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬ੍ਰਾਹਮਣ ਲੋਕੋ ਕੀ ਫਾਇਦਾ ਹੈ ਗ੍ਰੰਥ ਪੜ੍ਹਨ ਦਾ? ਕਹਿੰਦੇ ਤੁਨਾ ਤੁਸਾਂ ਨੇ ਗਿਆਨ ਤਾਂ ਹਾਸਲ ਕਰ ਲਿਆ, ਪਰ ਉਹ ਗਿਆਨ ਦੇ ਨਾਲ ਪੰਡ ਹੰਕਾਰ ਦੀ ਵੀ ਚੁੱਕੀ ਫਿਰਦੇ ਹੋ ਕਿ ਅਸੀਂ ਵੱਡੇ ਗਿਆਨੀ ਹਾਂ, ਸਾਡੇ ਵਰਗਾ ਕੋਈ ਗ੍ਰੰਥ ਪੜ੍ਹਨ ਵਾਲਾ ਹੈ ਨਹੀਂ, ਅਸੀਂ ਤਾਂ ਸਾਰੀ ਵਿਦਿਆ ਲੈ ਲਈ, ਸਾਡੇ ਨਾਲ ਕੋਈ ਚਰਚਾ ਨਹੀਂ ਕਰ ਸਕਦਾ, ਸਾਡੇ ਲਈ ਕੋਈ ਬਰਾਬਰੀ ਨਹੀਂ ਕਰ ਸਕਦਾ। ਤੇ ਦੇਖੋ ਪਾਤਸ਼ਾਹ ਜੀ ਨੇ ਉਹਨਾਂ ਨੂੰ ਵੀ ਹਰਾਤਾ। ਗੁਰੂ ਨਾਨਕ ਪਾਤਸ਼ਾਹ ਜੀ ਸਾਹਮਣੇ ਉਹਨਾਂ ਨੂੰ ਵੀ ਮੱਥਾ ਟੇਕਣਾ ਪਿਆ, ਨੀਵੇਂ ਹੋਣਾ ਪਿਆ, ਕਿਉਂਕਿ ਉਹਨਾਂ ਦੇ ਸਾਹਮਣੇ ਉਸ ਜਿੰਨੇ ਵਿਦਿਆ ਸੀ ਉਹ ਫੇਲ ਹੋ ਗਏ। ਗੁਰੂ ਨਾਨਕ ਮਹਾਰਾਜ ਜੀ ਦੇ ਸਾਹਮਣੇ ਉਹ ਤੁੱਛ ਹੋ ਗਏ, ਕਿਉਂਕਿ ਉਹਨਾਂ ਦੀ ਵਿਦਿਆ ਹਾਰ ਗਈ, ਉਹਨਾਂ ਦੇ ਗ੍ਰੰਥ ਹਾਰ ਗਏ। ਕਿਉਂਕਿ ਮਹਾਰਾਜ ਦੇ ਸਾਹਮਣੇ ਕੀ ਹੈ ਉਹ, ਕਿਉਂਕਿ ਉਹ ਹਉਮੈ ਦਾ ਨਾਸ ਕਰਨ ਵਾਸਤੇ ਉਹਨਾਂ ਦਾ ਪ੍ਰਕਾਸ਼ ਹੋਇਆ। ਤੇ ਮਹਾਰਾਜ ਜੀ ਕਹਿੰਦਾ, ਬ੍ਰਾਹਮਣ ਲੋਕੋ ਇਹ ਪੜ੍ਹਿਆ ਵੀ ਬਹੁਤਾ ਠੀਕ ਨਹੀਂ ਕਿ ਜੇ ਪੜ੍ਹ ਪੜ੍ਹ ਕੀ ਸਮਝੀਏ ਕੀ ਪ੍ਰਾਪਤੀ ਹੈ।
ਤੇ ਉਸ ਸਮੇਂ ਦੇ ਮੁਤਾਬਕ ਹੁਣ ਵੀ ਇਹੀ ਹਾਲ ਹੈ। ਕਈ ਲੋਕਾਂ ਦਾ ਹੀ ਵਿਸ਼ਵਾਸ ਹੁੰਦਾ ਜਿਹੜੇ ਕਿ ਹਉਮੈ ਦੇ ਵਿੱਚ ਡੁੱਬੇ ਹੋਏ, ਜਿਹੜੇ ਬਹੁਤੇ ਪੜ੍ਹੇ ਹੁੰਦੇ ਹਨ, ਜਿਨ੍ਹਾਂ ਨੇ ਬਹੁਤੀਆਂ ਡਿਗਰੀਆਂ ਕੀਤੀਆਂ ਨਾ, ਉਹ ਦੂਜੇ ਨੂੰ ਤੁੱਛ ਸਮਝਦੇ ਹਨ ਕਿ ਇਹਦੇ ਪੱਲੇ ਕੀ ਆ, ਅਸੀਂ ਬਹੁਤ ਵੱਡੇ ਗਿਆਨੀ ਆ, ਸਾਡੇ ਕੋਲ ਡਿਗਰੀਆਂ ਹਨ, ਸਾਡੇ ਕੋਲ ਹੈ। ਪਰ ਡਿਗਰੀਆਂ ਵੀ ਕਈ ਵਾਰੀ ਫੇਲ ਹੋ ਜਾਂਦੀਆਂ ਨੇ ਪਿਆਰਿਓ। ਉਹ ਡਿਗਰੀਆਂ ਦੇ ਢੇਰਾਂ ਦੇ ਢੇਰ ਭਾਵੇਂ ਚੁੱਕੀ ਫਿਰੀਏ, ਜਿਹਨੂੰ ਮਹਾਰਾਜ ਨੇ ਪਾਤਸ਼ਾਹ ਜੀ ਨੇ ਗਿਆਨ ਬਖਸ਼ਣਾ, ਜਿਹਨੇ ਅੰਦਰ ਮੱਤ ਬਖਸ਼ਣੀ ਹੈ, ਉਹ ਡਿਗਰੀਆਂ ਤੋਂ ਬਿਨਾਂ ਹੀ ਉਹ ਗਿਆਨ ਹਾਸਲ ਕਰ ਲੈਂਦਾ। ਉਹਦੀ ਕਿਰਪਾ ਦਾ ਹੱਥ ਹੋਣਾ ਚਾਹੀਦਾ। ਦੇਖੋ ਇੱਥੋਂ ਸੇਧ ਮਿਲ ਜਾਂਦੀ ਹੈ, ਇੱਥੋਂ ਸਾਹਮਣੇ ਉਦਾਹਰਣ ਆ ਜਾਂਦੀ ਹੈ। ਛੱਜੂ ਝੋਰ ਨੂੰ ਮਹਾਰਾਜ ਨੇ ਅਰਥ ਕਰਾਤੇ। ਅੱਠਵੇਂ ਪਾਤਸ਼ਾਹ ਜੀ ਕੀ ਬਹੁਤੀ ਉਮਰ ਸੀ। ਜਿਨ੍ਹਾਂ ਨੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਹ ਮਹਾਰਾਜ ਜਿਹਦੇ ਤੇ ਕਿਰਪਾ ਦੀ ਛਟੀ ਹੱਥ ਰੱਖ ਦਿੰਦੇ ਹਨ, ਉਹ ਭਾਵੇਂ ਬੋਲਾ ਹੋਵੇ, ਅੰਨ੍ਹਾ ਹੋਵੇ, ਗੂੰਗਾ ਹੋਵੇ, ਉਹਨੂੰ ਵੀ ਗਿਆਨ ਬਖਸ਼ ਦਿੰਦੇ ਹਨ। ਉੱਥੇ ਪੜ੍ਹਾਈ ਜਿਹੜੀ ਆ ਉਹ ਵੀ ਫੇਲ ਹੋ ਜਾਂਦੀ ਆ, ਗ੍ਰੰਥ ਵੀ ਫੇਲ ਹੋ ਜਾਂਦੇ ਹਨ। ਤੇ ਮਹਾਰਾਜ ਜੀ ਇੱਥੇ ਖੰਡਨ ਕਰਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀ ਹੈ। ਪੜ੍ਹ ਸ਼ਬਦ ਜਿਹੜਾ ਲਫ਼ਜ਼ ਹੈ ਇਹਨੂੰ ਪੋਲਾ ਬੋਲਣਾ, ਪੜ੍ਹ ਪੜ੍ਹ ਬੋਲਾਂਗੇ ਗਲਤ ਹੋ ਜਾਂਦਾ ਕਿ ਬਹੁਤੇ ਲੋਕ ਧਿਆਨ ਨਹੀਂ ਦਿੰਦੇ, ਕਿਉਂਕਿ ਇਹ ਸ਼ਬਦ ਨੂੰ, ਲਫ਼ਜ਼ ਨੂੰ ਪੜ੍ਹ ਪੜ੍ਹ ਬੋਲਣਾ, ਕਿਉਂਕਿ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਨਹੀਂ ਬੋਲਣਾ, ਜੇ ਦੱਬ ਕੇ ਬੋਲਾਂਗੇ ਪੜ੍ਹ ਪੜ੍ਹ ਬਣ ਜਾਂਦਾ। ਕਿਉਂਕਿ ਬਾਣੀ ਦੇ ਲਫ਼ਜ਼ ਉਹਨਾਂ ਨੂੰ ਹਰ ਇੱਕ ਲਫ਼ਜ਼ ਨੂੰ ਬੜੇ ਧਿਆਨ ਨਾਲ ਬੋਲਣਾ ਪੈਂਦਾ। ਇੱਥੇ ਮਹਾਰਾਜ ਜੀ ਪੜ੍ਹ ਪੜ੍ਹ ਕਹਿੰਦੇ ਹਨ, ਪੋਲਾ ਬੋਲਣਾ ਲਫ਼ਜ਼ ਨੂੰ। ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਏ, ਭਾਵ ਕੀ ਪੜ੍ਹ ਪੜ੍ਹ ਕੇ। ਮਹਾਰਾਜ ਜੀ ਕਹਿੰਦੇ ਭਾਵੇਂ ਗੱਡਿਆਂ ਦੇ ਗੱਡੇ ਲੱਦ ਲਈਏ, ਗੱਡੀਆਂ ਭਰ ਲਈਏ, ਉਦੋਂ ਗੱਡੇ ਸਨ ਹੁਣ ਗੱਡੀਆਂ। ਕਹਿੰਦੇ ਪਰ ਉਹ ਜਿਨ੍ਹਾਂ ਪੜ੍ਹਨ ਦੇ ਨਾਲ ਹੀ ਕਹੀਏ ਉਹਦੀ ਪ੍ਰਾਪਤੀ ਹੈ ਨਹੀਂ। ਪੜ੍ਹ ਕੇ ਦੇਖੋ ਕਿੰਨਾ ਲੋਕ ਹੰਕਾਰ ਦੀਆਂ ਪੰਡਾਂ ਚੁੱਕੀ ਫਿਰਦੇ ਹਨ ਕਿ ਅਸੀਂ ਬਹੁਤੇ ਗ੍ਰੰਥ ਪੜ੍ਹੇ ਹਨ। ਕਈਆਂ ਨੂੰ ਗ੍ਰੰਥ ਧਰਮ ਦੀ ਦੁਨੀਆ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਧਾਰਮਿਕ ਗ੍ਰੰਥਾਂ ਦਾ ਗਿਆਨ ਜਿਨ੍ਹਾਂ ਨੂੰ ਹੁੰਦਾ ਉਹ ਵੀ ਬਹੁਤ ਵੱਡੇ। ਮਹਾਰਾਜ ਜੀ ਕਹਿੰਦੇ ਘਰ ਵਿੱਚ ਲੋਕ ਡੁੱਬ ਜਾਂਦੇ ਹਨ, ਉਹ ਸਮਝਦੇ ਹਨ ਕਿ ਸਾਡੇ ਤੋਂ ਵੱਡਾ ਗੁਣ ਗਿਆਨੀ ਹੈ, ਗਿਆਨਵਾਨ ਹੈ, ਸੂਝਵਾਨ ਹੈ, ਅਸੀਂ ਸਾਡੇ ਵਰਗੀ ਵਿੱਦਿਆ ਕਿਸੇ ਕੋਲ ਕਿਤੇ ਹੋਏਗੀ ਇਹ। ਪਰ ਪਿਆਰਿਓ ਮਹਾਰਾਜ ਜੀ ਕਹਿੰਦੇ ਓੰਕਾਰ ਦਾ ਪੜ੍ਹਿਆ, ਮਹਾਰਾਜ ਜੀ ਕਹਿੰਦੇ ਕੋਈ ਲਾਭ ਨਹੀਂ, ਜੇ ਪ੍ਰਾਪਤੀ ਨਹੀਂ ਹੈ ਤੇ ਉਹ ਪੜ੍ਹਿਆ ਅਨਪੜ੍ਹਿਆ ਇੱਕ ਬਰਾਬਰ ਹੋ ਜਾਂਦਾ ਹੈ। ਇਹ ਪਾਤਸ਼ਾਹ ਜੀ ਇੱਥੇ ਦੇਖੋ ਸਾਨੂੰ ਸਮਝਾਉਣ ਵਾਸਤੇ ਅਨੇਕਾਂ ਹੀ ਪੰਕਤੀਆਂ ਵਿੱਚ ਪਾਤਸ਼ਾਹ ਜੀ ਨੇ ਬਚਨ ਕਰਤੇ। ਮਹਾਰਾਜ ਜੀ ਬਚਨ ਕਰਦੇ ਨੇ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ।
ਮਹਾਰਾਜ ਜੀ ਕਹਿੰਦੇ ਭਾਵੇਂ ਪੰਡਤ ਲੋਕ ਉਸ ਵੇਲੇ ਬੇੜੀਆਂ ਦੀਆਂ ਬੇੜੀਆਂ ਭਰ ਲੈਂਦੇ ਸੀ, ਇੱਕ ਤੱਟ ਤੋਂ ਦੂਜੇ ਪਾਰ ਜਾਣ ਵਾਸਤੇ ਸਾਗਰਾਂ ਦੇ ਵਿੱਚ ਬੇੜੀਆਂ ਭਰ ਕੇ ਲਿਜਾਂਦੇ ਸੀ। ਕਹਿੰਦੇ ਬੇੜਿਆਂ ਦੇ ਬੇੜੇ ਭਰ ਕੇ ਗ੍ਰੰਥਾਂ ਦੇ ਲੈ ਜਾਣੇ। ਮਹਾਰਾਜ ਜੀ ਕਹਿੰਦੇ ਚੁੱਕੀ ਫਿਰਨੇ, ਹਰ ਕੀ ਲਾਭ ਹੈ? ਪਾਤਸ਼ਾਹ ਜੀ ਕਹਿੰਦੇ ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਖੱਤਾਂ ਦੇ ਖੱਤ, ਟੋਇਆਂ ਦੇ ਢੋਏ। ਮਹਾਰਾਜ ਜੀ ਕਹਿੰਦੇ ਭਰ ਲਈਏ ਭਾਵੇਂ ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਮਹਾਰਾਜ ਜੀ ਕਹਿੰਦੇ ਭਾਵੇਂ ਪੂਰਾ ਬਰਸ ਪੜ੍ਹ ਲਈਏ, ਬਰਸ ਤੋਂ ਭਾਵ ਹੁੰਦਾ ਸਾਲ, ਬਰਸ ਬਰਸ ਤੋਂ ਭਾਵ ਸਾਲ ਦੇ ਸਾਲ ਹੀ ਭਾਵੇਂ ਕੋਈ ਮਹੀਨਾ ਨਾ ਛੱਡੀਏ ਪੜ੍ਹਨ ਤੋਂ ਬਿਨਾਂ। ਮਾਸ ਤੋਂ ਭਾਵ ਕੀ ਹੈ? ਮਹੀਨਾ, ਸਾਲ, ਬਰਸ ਬਰਸ ਸਾਲ। ਮਹਾਰਾਜ ਜੀ ਕਹਿੰਦੇ ਪੜ੍ਹੀਏ ਜੇਤੇ ਬਰਸ ਬਰਸ। ਮਹਾਰਾਜ ਜੀ ਕਹਿੰਦੇ ਸਾਰਾ ਸਾਲ ਹੀ ਭਾਵੇਂ ਇੱਕ ਦਿਨ ਖਾਲੀ ਨਾ ਛੱਡੀਏ, ਪੜ੍ਹੇ ਪੜ੍ਹਦੇ ਹੀ ਰਹੀਏ, ਚੁੱਪ ਹੀ ਨਾ ਰਹੀਏ ਪੜ੍ਹ ਪੜ੍ਹ ਕੇ। ਤੇ ਮਹਾਰਾਜ ਜੀ ਕਹਿੰਦੇ ਪੜ੍ਹੀਏ ਜੇਤੇ ਮਾਸ ਤੋਂ ਭਾਵ ਮਹੀਨਾ। ਮਹਾਰਾਜ ਜੀ ਕਹਿੰਦੇ ਕੋਈ ਮਹੀਨਾ ਨਾ ਖਾਲੀ ਛੱਡੀਏ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਸਾਰੀ ਆਰਜਾ ਭਾਵੇਂ ਜ਼ਿੰਦਗੀ ਮੁੱਕ ਜਾਵੇ, ਉਮਰਾਂ ਨੂੰ ਆਰਜਾ ਕਹਿੰਦੇ ਆ। ਸਾਰੀ ਉਮਰ ਹੀ ਮਹਾਰਾਜ ਜੀ ਕਹਿੰਦੇ ਭਾਵੇਂ ਪੜ੍ਹਦਿਆਂ ਲੰਘ ਜਾਵੇ, ਪੜ੍ਹੀਏ ਜੇਤੀ ਆਰਜਾ। ਇਹ ਮਹਾਰਾਜ ਜੀ ਕਹਿੰਦੇ ਐਸੇ ਲੋਕ ਹਨ ਜਿਹੜੇ ਉਮਰਾਂ ਭਾਰੀ ਪੜ੍ਹਦੇ ਰਹਿੰਦੇ ਹਨ, ਉਹਨਾਂ ਨੂੰ ਦੇਖ ਕੇ ਸੋਚ ਵਿੱਚ ਮਨ ਆ ਜਾਂਦਾ। ਜਦੋਂ ਇਹੋ ਜਿਹੇ ਲੋਕਾਂ ਨਾਲ ਮੇਲ ਹੁੰਦਾ ਤੇ ਮਨ ਜਿਹੜਾ ਇੱਕੋ ਦਮ ਸੋਚ ਵਿੱਚ ਆਉਂਦਾ ਕਿ ਯਾਰ ਇਹ ਸਾਰੀ ਜ਼ਿੰਦਗੀ ਪੜ੍ਹਦਾ ਹੀ ਰਿਹਾ, ਇਹਦੇ ਕੋਲ ਇੰਨੀਆਂ ਡਿਗਰੀਆਂ ਨੇ, ਫਿਰ ਵੀ ਖਾਲੀ ਦਾ ਖਾਲੀ ਤੁਰਿਆ ਫਿਰਦਾ। ਇਹ ਡਿਗਰੀਆਂ ਵਾਲੇ ਵੀ ਖਾਲੀ ਹੁੰਦੇ ਹਨ। ਵੀ ਇਹ ਨਹੀਂ ਕਿ ਮਹਾਰਾਜ ਜੀ ਕਹਿੰਦੇ ਉਦੋਂ ਕਹਿੰਦੇ ਹਨ ਪੜ੍ਹ ਪੜ੍ਹ ਕੇ ਮਹਾਰਾਜ ਜੀ ਹੁਣ ਜੇ ਹੁਣ ਦੇ ਮੁਤਾਬਕ ਲਈ ਹੁਣ ਡਿਗਰੀਆਂ ਦੇ ਅਸੀਂ ਝੋਲੇ ਭਰੀ ਫਿਰਦੇ ਹਾਂ, ਡਿਗਰੀਆਂ ਦੇ ਝੋਲੇ ਕਈ ਭਰੀ ਫਿਰਦੇ ਹਨ, ਮੇਰੇ ਕੋਲ ਆਹ ਡਿਗਰੀ ਹੈ, ਡਿਗਰੀਆਂ ਦੀ ਹੰਕਾਰ ਕਰੀ ਜਾਂਦੇ ਨੇ ਹਉਮੈ, ਮੇਰੇ ਕੋਲ ਇੰਨੀ ਪੜ੍ਹਾਈ ਹੈ, ਆਹ ਡਿਗਰੀ ਹੈ, ਮੇਰੇ ਕੋਲ ਆਹ ਆਹ ਪੁਸਤਕਾਂ ਦਾ ਗਿਆਨ ਹੈ, ਧਾਰਮਿਕ ਗ੍ਰੰਥਾਂ ਦਾ ਗਿਆਨ ਹੈ। ਇਸੇ ਹਉਮੈ ਦੇ ਵਿੱਚ ਹੀ ਆਪਾਂ ਤੁਰੇ ਫਿਰਦੇ ਹਾਂ। ਮਹਾਰਾਜ ਜੀ ਕਹਿੰਦੇ ਆਰਜ਼ੂ ਵੀ ਲੰਘ ਜਾਵੇ ਸਾਰੀ ਭਾਵੇਂ ਜੇਤੀ ਆਰਜਾ, ਪੜ੍ਹੀਏ ਜੇਤੇ ਮਾ ਸਾਸ। ਮਹਾਰਾਜ ਜੀ ਕਹਿੰਦੇ ਜਿੰਨੇ ਸਾਹ ਉਮਰਾਂ ਦੇ ਸਾਰੇ ਪੜ੍ਹਨ ਤੇ ਹੀ ਲਾ ਦਈਏ। ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਸਾਰੀਆਂ ਗੱਲਾਂ ਦਾ ਮਹਾਰਾਜ ਜੀ ਇੱਕ ਜਵਾਬ ਦਿੰਦੇ ਹਨ ਫਿਰ ਸਤਿਗੁਰੂ ਜੀ। ਨਾਨਕ ਲੇਖੈ ਇੱਕ ਗੱਲ, ਮਹਾਰਾਜ ਜੀ ਕਹਿੰਦੇ ਗੱਲ ਸੌ ਗੱਲਾਂ ਦੀ ਇੱਕ ਗੱਲ, ਜਿਵੇਂ ਆਪਾਂ ਕਹਿ ਦਿੰਦੇ ਨਾ ਉਦਾਹਰਣ ਬਣੀ ਹੈ, ਸੌ ਗੱਲਾਂ ਦੀ ਇੱਕ ਗੱਲ। ਮਹਾਰਾਜ ਜੀ ਕਹਿੰਦੇ ਨਾਨਕ ਲੇਖੈ ਇੱਕ ਗੱਲ ਫਿਰ ਹਉਮੈ ਝਖਣਾ ਝਾਖ। ਮਹਾਰਾਜ ਜੀ ਕਹਿੰਦੇ ਹਉਮੈ ਦੇ ਵਿੱਚ ਕੀਤਾ ਸਭ ਕੁਝ ਝੱਖ ਹੈ। ਪਾਤਸ਼ਾਹ ਜੀ ਕਹਿੰਦੇ ਝੱਖ ਮਾਰਨ ਦੇ ਬਰਾਬਰ ਹੈ। ਜਿੰਨਾ ਪੜ੍ਹਿਆ, ਜਿੰਨੇ ਗੱਡੇ ਲੱਦੇ ਹਨ ਪੜ੍ਹ ਪੜ੍ਹ ਕੇ, ਇਹ ਝੱਖ ਮਾਰੀ ਹੈ। ਮਹਾਰਾਜ ਜੀ ਕਹਿੰਦੇ ਕੋਈ ਲਾਭ ਨਹੀਂ, ਖਾਲੀ ਦੇ ਖਾਲੀ ਆ, ਕੀ ਫਾਇਦਾ ਪੜ੍ਹਨ ਦਾ? ਮਹਾਰਾਜ ਜੀ ਕਹਿੰਦੇ ਪੀ ਲਾਭ ਉਹਦੇ ਚ ਕੋਈ ਖੱਟ ਲਿਆ, ਕੀ ਖੱਟਿਆ ਉਹਦੇ ਚੋਂ? ਮਹਾਰਾਜ ਜੀ ਕਹਿੰਦੇ ਪੜ੍ਹਾ ਪੜ੍ਹ ਕੇ ਤੇ ਗਿਆਨ ਦੀ ਬਜਾਏ ਹੰਕਾਰ ਹਉਮੈ ਇਕੱਠੇ ਕਰ ਲਈ। ਤੇ ਮਹਾਰਾਜ ਜੀ ਕਹਿੰਦੇ ਹਉਮੈ ਝੱਖਣਾ ਝਾਖ, ਹਉਮੈ ਦੀ ਝੱਖ ਹੈ। ਮਹਾਰਾਜ ਜੀ ਕਹਿੰਦੇ ਐਵੇਂ, ਮਹਾਰਾਜ ਜੀ ਕਹਿੰਦੇ ਲੇਖੈ ਇੱਕ ਗੱਲ ਹੋਰ ਹਉਮੈ ਝੱਖਣਾ ਝਾਖ। ਮਹਾਰਾਜ ਜੀ ਕਹਿੰਦੇ ਤਾਂ ਹਉਮੈ ਦੀਆਂ ਪੰਡਾਂ ਹਨ, ਪੜ੍ਹਾਈ ਥੋੜ੍ਹਾ। ਮਹਾਰਾਜ ਜੀ ਕਹਿੰਦੇ ਪੜ੍ਹਿਆ ਤਾਂ ਇੱਕ ਅੱਖਰ ਵੀ ਸਫਲ ਹੈ। ਜੇ ਇੱਕ ਗ੍ਰੰਥ ਪੜ੍ਹ ਲਾਂਗੇ, ਇੱਕ ਪੰਕਤੀ ਪੜ੍ਹ ਲਾਂਗੇ, ਉਹਦੀ ਵਿਚਾਰ ਨੂੰ ਮੰਨ ਲਾਂਗੇ ਤਾਂ ਉਹ ਸਫਲ ਹੈ। ਮਹਾਰਾਜ ਜੀ ਇਹ ਨਹੀਂ ਕਹਿੰਦੇ ਕਿ ਅਸੀਂ ਪੜ੍ਹਨਾ ਨਹੀਂ ਹੈ। ਸਤਿਗੁਰੂ ਜੀ ਇਹ ਨਹੀਂ ਕਹਿੰਦੇ ਕਿ ਮਨੁੱਖ ਨੇ ਪੜ੍ਹਨਾ ਨਹੀਂ। ਮਹਾਰਾਜ ਜੀ ਕਹਿੰਦੇ ਪੜ੍ਹ ਕੇ ਉਹਦੀ ਵਿਚਾਰ ਨੂੰ ਸੁਣੋ, ਮੰਨੋ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੋ, ਉਹਨੂੰ ਵਰਤਾਓ, ਉਹਨੂੰ ਵਰਤਾਣਾ, ਅੱਗੇ ਵਰਤਾਣਾ, ਅੱਗੇ ਨੂੰ ਕਿਸੇ ਨੂੰ ਸਿੱਖਿਆ ਦੇਣੀ, ਉਹ ਸਿੱਖਿਆ ਨੂੰ ਜੂਝ ਕਰਨਾ, ਫਿਰ ਉਹ ਪੜ੍ਹਿਆ ਵੀ ਸਫਲ ਹੈ। ਜੇ ਸਾਰੀ ਜ਼ਿੰਦਗੀ ਬਹਿਸਬਾਜ਼ੀ 'ਚ ਲੰਘਾਤੀ, ਕਦੀ ਕਿਸੇ ਨਾਲ ਮੱਥਾ ਲਾ ਲਿਆ, ਬਹਿਸਬਾਜ਼ੀ ਕਰਦੇ ਰਹੇ, ਕਦੀ ਕਿਸੇ ਨਾਲ ਆਪਣੀ ਵਿਦਿਆ ਦਾ ਹੰਕਾਰ ਕਰਕੇ, ਜਿਵੇਂ ਪੰਡਤ ਨੇ ਕੀਤੀ ਸੀ ਨਾ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨਾਲ, ਅੱਠਵੇਂ ਪਾਤਸ਼ਾਹ ਨਾਲ ਬਹਿਸਬਾਜ਼ੀ ਸੀ ਨਾ। ਮਹਾਰਾਜ ਜੀ ਕਹਿੰਦੇ ਨਾਲ ਬਹਿਸ, ਕਿਉਂਕਿ ਹੰਕਾਰ ਸੀ, ਉਹਨੂੰ ਵੀ ਪੜ੍ਹਿਆ, ਗੱਡਿਆਂ ਦੇ ਗੱਡੇ ਪੜ੍ਹਿਆ ਹੋਇਆ ਮਨੁੱਖ ਹੰਕਾਰ ਕਰ ਬੈਠਦਾ। ਤੋ ਬ੍ਰਾਹਮਣ ਨੂੰ ਵੀ ਹੰਕਾਰ ਸੀ। ਜਦੋਂ ਮਹਾਰਾਜ ਜੀ ਦਿੱਲੀ ਨੂੰ ਜਾ ਰਹੇ ਸੀ ਤੇ ਪਾਤਸ਼ਾਹ ਪਾਤਸ਼ਾਹ ਜੀ ਨੂੰ ਉਸ ਪਿੰਡ ਵਿੱਚ ਜਦੋਂ ਠਹਿਰੇ, ਦੇਖੋ ਜਿੱਥੇ ਆਪਾਂ ਜਾਂਦੇ ਹਾਂ ਮਹਾਰਾਜ ਦਾ ਗੁਰਦੁਆਰਾ ਸੁਭਾਇਮਾਨ ਹੈ, ਸਤਿਗੁਰੂ ਜੀ ਨਾਲ ਚਰਚਾ ਕਰਨ ਵਾਸਤੇ ਬਹਿਸਬਾਜ਼ੀ ਕੀਤੀ। ਕਹਿੰਦੇ ਤੁਸੀਂ ਕ੍ਰਿਸ਼ਨ ਭਗਵਾਨ ਹੋਏ, ਤੁਸੀਂ ਕ੍ਰਿਸ਼ਨ ਸ੍ਰੀ ਹਰਿ ਕ੍ਰਿਸ਼ਨ ਕਿਸ ਤਰ੍ਹਾਂ ਬਣ ਗਏ? ਗਿਆਨ ਦਾ ਹੰਕਾਰ ਸੀ ਉਹਨੂੰ ਵੀ। ਇਹ ਉੱਥੇ ਇਹ ਉਦਾਹਰਣ ਪੈਦਾ ਹੋ ਜਾਂਦੀ ਆਪਣੇ ਆਪ। ਮਹਾਰਾਜ ਜੀ ਨੂੰ ਇੱਕ ਮਹਾਰਾਜ ਜੀ ਦੇ ਨਾਲ ਬਹਿਸਬਾਜ਼ੀ ਕੀਤੀ ਉਹ ਪੰਡਤ ਨੇ, ਬ੍ਰਾਹਮਣ ਨੇ, ਕਹਿੰਦੇ ਤੁਸੀਂ ਭਗਵਾਨ ਕ੍ਰਿਸ਼ਨ ਜੀ ਹੋਏ, ਉਹ ਤੇ ਭਗਵਾਨ ਸਨ, ਪਰ ਤੁਸੀਂ ਅੱਠ ਸਾਲ ਦੇ ਕਿਸ ਤਰ੍ਹਾਂ ਭਗਵਾਨ ਬਣ ਗਏ? ਤੁਸੀਂ ਆਪਣੇ ਨਾਮ ਦੇ ਨਾਲ ਸ੍ਰੀ ਹਰਿ ਕ੍ਰਿਸ਼ਨ ਲਾ ਲਿਆ, ਉਹਨਾਂ ਤੋਂ ਵੀ ਵੱਡਾ ਨਾਮ ਕਰਤਾ। ਮੈਂ ਨਹੀਂ ਮੰਨਦਾ, ਮੈਂ ਤਾਂ ਮੰਨਾਂਗਾ ਜੇ ਗੀਤਾ ਦੇ ਅਰਥ ਕਰੋਗੇ। ਆਪਾਂ ਜਾਂਦੇ ਹਾਂ ਨਾ, ਪੰਜੋਕੜਾ ਸਾਹਿਬ ਪਿੰਡ ਸੀ ਪੰਜੋਕੜਾ। ਪੰਜੋਕੜਾ ਸਾਹਿਬ ਪਿੰਡ ਦੇ ਵਿੱਚ ਇੱਕ ਛੱਜੂ ਝੌਰ ਨੂੰ ਮਹਾਰਾਜ ਨੇ ਬੁਲਾਇਆ ਸੀ। ਫਿਰ ਤੁਹਾਨੂੰ ਪਤਾ ਸਾਰਿਆਂ ਨੂੰ, ਹੰਕਾਰ ਤੋੜਨ ਵਾਸਤੇ ਮਹਾਰਾਜ ਨੇ ਸਾਰੀ ਲੀਲਾ ਰਚੀ, ਇਹ ਵਿਧ ਰਚੀ, ਕੋਈ ਦੂਜਾ ਕਾਰਨ ਨਹੀਂ ਸੀ। ਮਹਾਰਾਜ ਜੀ ਕਹਿੰਦੇ ਠੀਕ ਹੈ ਭਾਈ, ਅਸੀਂ ਨਹੀਂ ਬਣਦੇ, ਪਰ ਤੂੰ ਪਹਿਲੋਂ ਕੋਈ ਬੰਦਾ ਲੈ, ਜੇ ਅਸੀਂ ਅਰਥ ਕਰਾਂਗੇ ਤੇ ਤੂੰ ਸਮਝੇਗਾ ਕਿ ਇਹਨਾਂ ਨੇ ਯਾਦ ਕੀਤੇ ਹੋਏ ਹਨ, ਰੱਟਾ ਮਾਰਿਆ ਹੋਇਆ। ਤੂੰ ਐਂ ਕਰ, ਪਿੰਡ ਚੋਂ ਕੋਈ ਵੀ ਆਦਮੀ ਲੈ, ਅਸੀਂ ਉਹਦੇ ਤੋਂ ਅਰਥ ਕਰਾ ਦਿੰਦੇ ਹਾਂ। ਮਹਾਰਾਜ ਜੀ ਛੋਟੀ ਜਿਹੀ ਛਟੀ ਰੱਖਦੇ ਸੀ ਹੱਥ 'ਚ, ਛਟੀ ਹੁੰਦੀ ਸੀ ਸਦਾ ਹੀ ਮਹਾਰਾਜ ਦੇ ਹੱਥ ਦੇ ਵਿੱਚ।
ਤੇ ਹੰਕਾਰੀ ਪੰਡਤ ਜਿਹੜਾ ਉਹ ਪਿੰਡ 'ਚ ਜਾ ਕੇ ਛੱਜੂ ਝੌਰ ਨੂੰ ਲੈ ਆ। ਆਪਣੀ ਵਿਦਿਆ ਦਾ ਹੰਕਾਰ ਸੀ, ਅਜੇ ਵੀ ਹੰਕਾਰ ਨਹੀਂ ਟੁੱਟਿਆ। ਗੂੰਗਾ ਬੋਲਾ, ਦਿਮਾਗੀ ਤੌਰ ਤੇ ਮੈਂਟਲ, ਜਿਹਨੂੰ ਕੁਝ ਸੁਣਦਾ ਵੀ ਨਹੀਂ, ਕੁਝ ਬੋਲ ਵੀ ਨਹੀਂ ਸਕਦਾ, ਦਿਮਾਗ ਵੀ ਕੰਮ ਨਹੀਂ ਕਰਦਾ, ਐਸਾ ਪੰਡਤ ਇਹ ਬੰਦਾ ਚੁਣ ਕੇ ਲੈ ਕੇ ਆਇਆ। ਕਹਿੰਦਾ ਦੇਖਦੇ ਹਾਂ ਕਿਸ ਤਰ੍ਹਾਂ ਬੁਲਾਉਂਦਾ, ਜੇ ਸ਼ਕਤੀ ਹੋਏਗੀ ਆਪ ਫਿਰ ਬੁਲਾ ਲੇਗਾ, ਜੇ ਨਾ ਹੋਈ ਤੇ ਆਪੀ ਮਾਫੀ ਮੰਗੇਗਾ। ਹੰਕਾਰ ਸੀ ਵਿਦਿਆ ਦਾ। ਤੇ ਮਹਾਰਾਜ ਜੀ ਦੇ ਸਾਹਮਣੇ ਲਿਆ ਬਿਠਾਇਆ ਛੱਜੂ ਝੌਰ ਨੂੰ। ਕਹਿੰਦੇ ਮਹਾਰਾਜ ਇਹ ਤੋਂ ਅਰਥ ਕਰਾਓ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਭਾਈ ਠੀਕ ਹੈ। ਸਿੱਖਾਂ ਨੂੰ ਕਿਹਾ ਭਾਈ ਐ ਕਰੋ, ਇਹਨੂੰ ਇਸ਼ਨਾਨ ਪਾਣੀ ਕਰਾਓ, ਹੁਣੇ ਬਸਤਰ ਪਵਾਓ ਤੇ ਸਾਹਮਣੇ ਬਿਠਾ ਦਿਓ। ਇਸ਼ਨਾਨ ਪਾਣੀ ਕਰਾਇਆ ਗਿਆ ਕਿਉਂਕਿ ਮੈਲੇ ਬਸਤਰ, ਦਿਮਾਗੀ ਠੀਕ ਨਹੀਂ ਸੀ, ਪਾਟੇ ਬਸਤਰ ਪਾਏ ਹੋਏ ਹਨ, ਸਰੀਰ ਬਹੁਤ ਮੈਲਾ ਹੈ। ਤੇ ਮਹਾਰਾਜ ਜੀ ਨੇ ਪਹਿਲੋਂ ਦੇਖੋ ਇਸ਼ਨਾਨ ਕਰਾਇਆ, ਸੋਹਣੇ ਬਸਤਰ ਪਵਾਏ, ਸਾਹਮਣੇ ਮਹਾਰਾਜ ਜੀ ਸਜੇ ਹੋਏ ਹਨ ਸਿੰਘਾਸਨਾਂ ਤੇ, ਤੇ ਸਾਹਮਣੇ ਬਿਠਾਤਾ ਛੱਜੂ ਝੌਰ ਨੂੰ। ਤੇ ਮਹਾਰਾਜ ਜੀ ਦੀ ਛਟੀ ਲੱਗੀ ਸੀ ਸਿਰ ਤੇ। ਸਤ ਕਰਤਾਰ ਕਹਿ ਕੇ ਅੱਠਵੇਂ ਪਾਤਸ਼ਾਹ ਜੀ ਨੇ ਛਟੀ ਰੱਖੀ ਸਿਰ ਤੇ। ਪਿਆਰਿਓ, ਕਪਾਟ ਖੁੱਲ ਗਏ, ਦਸਵਾਂ ਦਵਾਰ ਜਿਹੜਾ ਸਾਡਾ ਬੰਦ ਪਿਆ ਹੈ ਨਾ, ਜਿਹਨੂੰ ਖੋਲ੍ਹਣ ਵਾਸਤੇ ਅਸੀਂ ਆਏ ਹਾਂ, ਤੇ ਉਹੀ ਖੋਲਤਾ, ਦਰਵਾਜ਼ਾ ਖੋਲਤਾ ਗਿਆਨ ਦਾ ਮਹਾਰਾਜ ਨੇ। ਕਿੱਥੇ ਬੋਲਾ ਸੀ, ਅੰਨਾ ਸੀ, ਕੰਨਾਂ ਤੋਂ ਦਿਖਦਾ ਨਹੀਂ, ਕੰਨਾਂ ਤੋਂ ਸੁਣਦਾ ਨਹੀਂ, ਅੱਖਾਂ ਤੋਂ ਦਿਖਦਾ ਨਹੀਂ, ਜੀਭਾ ਬੋਲ ਨਹੀਂ ਪਾਉਂਦੀ ਸੀ। ਅੱਜ ਛੱਜੂ ਝੋਰ ਦੇਖੋ ਠੀਕ ਹੋ ਗਿਆ, ਦਿਮਾਗ ਵੀ ਠੀਕ ਹੋ ਗਿਆ, ਨਸਾਂ ਖੁੱਲ ਗਈਆਂ, ਕੰਨ ਜਿਹੜੇ ਸੀ ਸੁਣਨ ਲੱਗ ਗਏ, ਜਿਹਬਾ ਬੋਲਣ ਲੱਗੀ। ਸਤਿਗੁਰੂ ਜੀ ਕਹਿੰਦੇ ਭਾਈ ਛੱਜੂ ਝੋਰ, ਤੇ ਸੱਤ ਬਚਨ ਕਹਿ ਕੇ ਬੋਲਿਆ। ਦੇਖੋ ਕਿਤੇ ਬੋਲਦਾ ਵੀ ਨਹੀਂ ਸੀ। ਕਹਿੰਦੇ ਮਹਾਰਾਜ ਸੱਤ ਬਚਨ। ਕਹਿੰਦੇ ਐ ਕਰ, ਇਹਨੂੰ ਅਰਥ ਸੁਣਾ ਗੀਤਾ ਦੇ, ਜਿੱਥੋਂ ਵੀ ਕਹਿੰਦਾ ਹੈ ਬ੍ਰਾਹਮਣ ਪੰਡਤ ਉੱਥੋਂ ਹੀ ਅਰਥ ਕਰ। ਤੇ ਫਿਰ ਬੋਲ ਮਹਾਰਾਜ ਜੀ ਦੇ ਬਚਨ ਦੀ ਢੇਰ ਸੀ ਬੋਲਣ ਦੀ। ਤੇ ਛੱਜੂ ਝੋਰ ਫਟਾਫਟ ਜਿੱਥੋਂ ਜਿੱਥੋਂ ਵੀ ਦੇਖੋ ਉਂਗਲ ਰੱਖਦਾ ਨਾ ਬ੍ਰਾਹਮਣ, ਉੱਥੋਂ ਹੀ ਛੱਜੂ ਝੋਰ ਅਰਥ ਕਰ ਰਿਹਾ। ਅਨੇਕਾਂ ਹੀ ਅੰਗ ਫੋਲ ਤੇ ਉਸ ਗ੍ਰੰਥ ਦੇ, ਥੱਕ ਗਿਆ ਪੰਡਤ, ਫੋਲ ਫੋਲ ਕੇ ਵੀ ਕਿਤੋਂ ਤੇ ਫਸੇ, ਤੇ ਪਰ ਨੀਵੀਂ ਪੈ ਗਈ ਉੱਥੇ ਸ਼ਰਮਿੰਦਗੀ ਦੇ ਨਾਲ, ਬੇਇੱਜ਼ਤੀ ਹੋਈ ਬਹੁਤ, ਨੀਵੀਂ ਪੈ ਗਈ, ਮਹਾਰਾਜ ਦੇ ਚਰਨਾਂ ਤੇ ਢਹਿ ਗਿਆ। ਕਹਿੰਦੇ ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਂ ਤੇ ਸਮਝਦਾ ਸੀ ਕਿ ਤੁਸੀਂ ਐਵੇਂ ਹੀ ਹੋ, ਪਰ ਤੁਸੀਂ ਤਾਂ ਸੱਚੀ ਮੁੱਚੀ ਅਕਾਲ ਪੁਰਖ ਦੀ ਜੋਤ ਹੋ। ਅੱਜ ਤੋਂ ਮੈਂ ਮੰਨਦਾ ਤੁਸੀਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹੋ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇ ਦੁੱਖ ਤੋੜਤਾ ਨਾ, ਐਂ ਥੋੜਾ ਕਿਹਾ ਜਾਂਦਾ, ਅਰਦਾਸ 'ਚ ਬੋਲਦੇ ਆਪਾਂ। ਸਾਰੀ ਦਿੱਲੀ ਦੇ ਦੁੱਖ ਤੋੜਤੇ ਸੀ ਮਹਾਰਾਜ ਨੇ, ਸਰੀਰ ਤੇ ਸਾਰਾ ਕਸ਼ਟ ਸਹਿਆ, ਚੇਚਕ ਦੀ ਬਿਮਾਰੀ, ਹੈਜ਼ੇ ਦੀ ਬਿਮਾਰੀ, ਤੇ ਮਹਾਰਾਜ ਨੇ ਦੇਖੋ ਸ਼ਕਤੀ ਨਹੀਂ ਵਰਤੀ, ਸ਼ਕਤੀ ਵਰਤ ਵੀ ਦਿੱਤੀ ਤੇ ਉੱਥੇ ਦਰਸਾਇਆ ਵੀ ਨਹੀਂ ਕਿ ਮੈਂ ਰਿੱਧੀਆਂ ਸਿੱਧੀਆਂ ਵਰਤੀਆਂ। ਸ਼ਕਤੀ ਦੇ ਨਾਲ ਸਾਰੀ ਦਿੱਲੀ ਦਾ ਰੋਗ ਆਪਣੇ ਸਰੀਰ ਤੇ ਲੈ ਆਂਦਾ ਪਾਤਸ਼ਾਹ ਨੇ, ਤੇ ਉਸੇ ਬਿਮਾਰੀ ਦੇ ਨਾਲ ਸਤਿਗੁਰੂ ਜੀ ਨੇ ਆਪਣਾ ਸਰੀਰ ਤਿਆਗਤਾ ਅੱਠਵੇਂ ਪਾਤਸ਼ਾਹ ਜੀ ਨੇ।
ਕਹਿਣ ਤੋਂ ਭਾਵ ਹੈ ਇੱਥੇ ਉਦਾਹਰਨ ਪੈਦਾ ਹੋਈ ਸੀ ਤਾਂ ਆਪਾਂ ਸਾਖੀ ਲਈ ਹੈ। ਮਹਾਰਾਜ ਜੀ ਕਹਿੰਦੇ ਭਾਵੇਂ ਗੱਡਿਆਂ ਦੇ ਗੱਡੇ ਲੱਦੀ ਫਿਰੀਏ, ਸਾਰੀ ਜ਼ਿੰਦਗੀ ਹੰਕਾਰ ਕਰੀ ਜਾਂਦਾ ਮਨੁੱਖ ਕਿ ਬਹੁਤ ਵਿੱਦਿਆ ਮੇਰੇ ਕੋਲ, ਇਹ ਗੁਣ ਹੈ, ਪਰ ਮਹਾਰਾਜ ਜੀ ਕਹਿੰਦੇ ਸਾਰਾ ਕੁਝ ਨਿਫਲ ਹੈ ਜਿੰਨਾ ਚਿਰ ਉਹ ਪ੍ਰਮਾਤਮਾ ਦਾ ਸ਼ੁਕਰ ਨਹੀਂ, ਜਿੰਨਾ ਚਿਰ ਉਹ ਵਿੱਦਿਆ ਨੂੰ ਕਿਸੇ ਪ੍ਰਤੀ ਯੂਜ ਨਹੀਂ ਕੀਤਾ। ਹਉਮੈ ਛੱਡ ਕੇ ਉਹ ਵਿੱਦਿਆ ਨੂੰ ਪੜ੍ਹਾਂਗੇ, ਉਹਦੀ ਵਿਚਾਰ ਕਰਾਂਗੇ, ਭਾਵੇਂ ਥੋੜ੍ਹਾ ਪੜ੍ਹਿਆ ਹੋਵੇ, ਮਹਾਰਾਜ ਜੀ ਕਹਿੰਦੇ ਉਹ ਵੀ ਪਾਸ ਹੈ। ਕੋਈ ਭਾਵੇਂ ਥੋੜ੍ਹਾ ਪੜ੍ਹਿਆ ਹੋਵੇ ਉਹ ਵੀ ਮਹਾਰਾਜ ਜੀ ਦੀ ਨਿਗਾਹ ਵਿੱਚ ਪਾਸ ਹੈ। ਜਿਹਨੂੰ ਹਉਮੈ ਨਹੀਂ, ਹੰਕਾਰ ਨਹੀਂ, ਭਾਵੇਂ ਬਹੁਤਾ ਪੜ੍ਹ ਲਈਏ, ਜੇ ਉਹ ਹੰਕਾਰ ਦੇ ਲੋਕਾਂ ਦੇ ਨਾਲ ਬਹਿਸ ਬਹਿਜੀ ਝਗੜੇ ਕਰਾਂਗੇ, ਫਿਰ ਉਹ ਪੜ੍ਹਿਆ ਨਾ ਪੜ੍ਹਿਆ ਇੱਕ ਬਰਾਬਰ ਹੋ ਜਾਂਦਾ। ਪਾਤਸ਼ਾਹ ਜੀ ਇਸ ਸ਼ਬਦ ਵਿੱਚ ਸਾਨੂੰ ਇਹ ਸਮਝਾਉਂਦੇ ਹਨ। ਅਗਲਾ ਪਦ ਆਰੰਭ ਹੁੰਦਾ ਹੈ, ਉਹ ਕੱਲ੍ਹ ਨੂੰ ਆਪ ਜੀ ਸਰਵਣ ਕਰਿਓ, ਕਿਉਂਕਿ ਸਮੇਂ ਦੇ ਮੁਤਾਬਕ ਸਮਾਪਤੀ ਹੈ। ਪਾਤਸ਼ਾਹ ਜੀ ਮਿਹਰ ਕਰਨ, ਬਾਣੀ ਪੜ੍ਹਦੇ ਬਾਣੀ ਵਿਚਾਰਦੇ ਭਾਈ ਅਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ ਜੀ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਸੰਗਤ ਜੀ ਅੱਜ ਛੇ ਜੂਨ ਹੈ,
ਅੱਜ ਦੇ ਦਿਨ ਭਾਈ ਸਾਹਿਬ ਭਾਈ ਅਮਰੀਕ
ਸਿੰਘ ਜੀ ਦੀ ਸ਼ਹੀਦੀ ਹੋਈ। ਚਾਰ ਜੂਨ ਨੂੰ ਪਾਤਸ਼ਾਹ ਜੀ
ਜੋ ਧੰਨ ਧੰਨ ਬਾਬਾ ਜਰਨੈਲ
ਸਿੰਘ ਜੀ ਮਹਾਂਪੁਰਸ਼ ਜਿਨ੍ਹਾਂ ਦੀ ਸ਼ਹੀਦੀ, ਉਹਨਾਂ ਦੇ ਜਥੇ ਦੇ ਜਿੰਨੇ ਮੈਂਬਰ ਸੀ, ਸਿੰਘ ਸੀ, ਸਿੰਘਣੀਆਂ ਸੀ, ਸ਼ਹੀਦ ਹੋ ਚੁੱਕੇ ਸੀ। ਕਿਉਂਕਿ ਸਮੇਂ ਦੀ ਸਰਕਾਰ ਨੇ ਬਹੁਤ ਵੱਡਾ ਅਤਿਆਚਾਰ ਕੀਤਾ, ਕਿਉਂਕਿ ਸਮੇਂ-ਸਮੇਂ ਤੇ ਸਰਕਾਰਾਂ ਸਿੱਖ ਧਰਮ ਤੇ ਪਾਤਸ਼ਾਹ ਜੀ ਦੇ ਬਚਨ ਹਨ ਕਿ ਸਮੇਂ-ਸਮੇਂ ਤੇ ਸਰਕਾਰਾਂ ਸਿੱਖਾਂ ਦੇ ਉੱਤੇ ਵਾਰ ਕਰਨਗੀਆਂ, ਤੇ ਵਾਰ ਪਹਿਲੋਂ ਵੀ ਕੀਤੇ ਗਏ, ਇਹ ਨਹੀਂ ਕਿ ਪਹਿਲੀ ਵਾਰੀ ਹੋਇਆ, ਅਨੇਕਾਂ ਹੀ ਸਮੇਂ-ਸਮੇਂ ਤੇ ਵਾਰ ਹੋਏ। ਸ੍ਰੀ ਹਰਿਮੰਦਰ ਸਾਹਿਬ ਨੂੰ ਕਈ ਵਾਰੀ ਢਾਇਆ ਗਿਆ, ਇੱਕ ਵਾਰ ਨਹੀਂ ਢਾਹ ਲੱਗੀ, ਕਈ ਵਾਰੀ ਪਹਿਲੋਂ ਵੀ ਢਾਹ ਚੁੱਕੇ ਸੀ, ਪਰ ਹੁਣ ਫਿਰ ਬਹਾਨਾ ਬਣਾ ਕੇ ਅਨੇਕਾਂ ਹੀ ਗੁਰਧਾਮਾਂ ਤੇ ਅਟੈਕ ਕੀਤੇ ਗਏ, ਅਨੇਕਾਂ ਹੀ ਸਿੰਘਾਂ ਸਿੰਘਣੀਆਂ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ। ਮਹਾਂਪੁਰਸ਼ਾਂ ਦੇ ਜਥੇ ਵਿੱਚ ਵੀ ਸਿੰਘ ਸਿੰਘਣੀਆਂ ਸੀ, ਪਰਿਵਾਰ ਹੀ ਸਨ ਪੂਰੇ ਕਈਆਂ ਦੇ, ਜਿਹੜੇ ਪਰਿਵਾਰ ਦੇ ਪਰਿਵਾਰ ਸ਼ਹੀਦ ਹੋ ਗਏ, ਗਰਭਵਤੀ ਔਰਤਾਂ ਦੀਆਂ ਸ਼ਹੀਦੀਆਂ ਹੋਈਆਂ, ਛੋਟੇ ਛੋਟੇ ਬੱਚੇ ਜਿਹੜੇ ਹੱਥਾਂ 'ਚ ਫੜ ਕੇ ਕੰਧਾਂ ਨਾਲ ਮਾਰੇ ਗਏ। ਜੇ ਆਪਾਂ ਪੜ੍ਹੀਏ ਨਾ ਉਹ ਇਤਿਹਾਸ, ਜਿਹੜੇ ਸਿੰਘ ਉਸ ਟਾਈਮ ਸਨ ਉਹਨਾਂ ਦੇ ਲਿਖੇ ਹੋਏ ਰਸਾਲੇ ਮਿਲ ਜਾਂਦੇ ਹਨ, ਕਿਉਂਕਿ ਉਹ ਸਮੇਂ ਨਹੀਂ ਸਨ, ਕਈ ਸਾਲ ਬੰਦ ਰਿਹਾ ਸਾਰਾ ਕੁਝ, ਜਿੰਨਾ ਚਿਰ ਸਰਕਾਰ ਵੱਲੋਂ ਹਦਾਇਤਾਂ ਸਨ। ਪਰ ਹੁਣ ਸਾਹਮਣੇ ਆਉਂਦੀਆਂ ਨੇ ਵੀਡੀਓ, ਉਹ ਸਿੰਘਾਂ ਦੇ ਕਹੇ ਹੋਏ ਬਚਨ ਸਾਹਮਣੇ ਆਉਂਦੇ ਹਨ। ਸਿੰਘਾਂ ਸਿੰਘਣੀਆਂ ਜਿਹੜੇ ਬਚੇ ਉਹ ਆਪਣੇ ਮੁੱਖ ਚੋਂ ਵੀ ਦੇਖੋ ਹੁਣ ਇੰਟਰਵਿਊ ਦੇ ਰਹੇ ਹਨ ਕਿ ਉੱਥੇ ਇਹ ਕੁਝ ਹੋਇਆ। ਭਾਈ ਨਿਰਮਲ ਸਿੰਘ ਜੀ ਖਾਲਸਾ ਪਹਿਲੋਂ ਜਿਹੜੇ ਸੰਸਾਰੀ ਯਾਤਰਾ ਪੂਰੀ ਕਰਦੇ ਹੋਏ ਚਲੇ ਗਏ, ਉਹ ਵੀ ਉਸੇ ਸਨ। ਕਈ ਸਿੰਘ ਉੱਥੇ ਉਸ ਟਾਈਮ ਸਨ ਜਿਨ੍ਹਾਂ ਨੇ ਉਹ ਬਾਅਦ ਚ ਕਿਤਾਬਾਂ ਲਿਖੀਆਂ, ਰਸਾਲੇ ਲਿਖੇ। ਉਹ ਸਾਰਾ ਹਾਲ ਅੱਖੀ ਡਿੱਠਾ ਹਾਲ ਰਸਾਲਾ ਇੱਕ, ਜਿਹਦੇ ਵਿੱਚ ਸਾਰਾ ਉਹ ਸਿੰਘ ਨੇ ਹਾਲ ਦੱਸਿਆ ਉਸ ਦੇ ਵਿੱਚ ਕਿ ਕਿਸ ਤਰ੍ਹਾਂ ਟੈਂਕ ਵਾੜੇ ਗਏ, ਕਿਸ ਤਰ੍ਹਾਂ ਸਿੰਘਾਂ ਸਿੰਘਣੀਆਂ ਨੂੰ ਮਾਰਿਆ ਗਿਆ, ਕਿਸ ਤਰ੍ਹਾਂ ਜਿਨ੍ਹਾਂ ਦੇ ਹੱਥ ਖੜੇ ਕਰਾ ਕੇ ਬਾਹਰ ਜਾਣ ਦੇ ਬਹਾਨੇ ਬਾਹਰ ਕੱਢ ਕੱਢ ਕੇ ਮਾਰੇ।
ਟਰੱਕਾਂ ਦੇ ਟਰੱਕ ਸਿੰਘਾਂ ਨੂੰ, ਸਿੰਘਣੀਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਪਿਆਰਿਓ, ਕਿਉਂਕਿ ਸ਼ੁਰੂ ਤੋਂ ਹੀ ਸਿੱਖ ਧਰਮ ਤੇ ਬਹੁਤ ਵੱਡੇ ਜ਼ੁਲਮ ਹੁੰਦੇ ਆਏ ਹਨ। ਪਰ ਖਾਲਸਾ ਜਿਹੜਾ ਅਕਾਲ ਪੁਰਖ ਕੀ ਫੌਜ ਹੈ, ਕਿਉਂਕਿ ਇਹਨੂੰ ਕੋਈ ਮਾਤ ਨਹੀਂ ਦੇ ਸਕਦਾ, ਭਾਵੇਂ ਕੋਈ ਜਿੰਨਾ ਮਰਜ਼ੀ ਸਰਕਾਰਾਂ ਖਤਮ ਕਰ ਲੈਣ, ਪਰ ਖਾਲਸਾ ਜਿਹੜਾ ਮਹਾਰਾਜ ਜੀ ਨੇ ਬਚਨ ਕੀਤੇ ਹਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦੇ ਖਾਲਸਾ ਜਿਹੜਾ ਉਹ ਪਰਮਾਤਮਾ ਦੀ ਮੌਜ ਵਿੱਚ ਪ੍ਰਗਟ ਹੋਇਆ, ਇਹਨੂੰ ਪਰਮਾਤਮਾ ਤੋਂ ਬਿਨਾਂ ਕੋਈ ਖਤਮ ਥੋੜ੍ਹਾ ਕਰ ਸਕਦਾ। ਪਿਆਰਿਓ, ਜਿੰਨਾ ਮਰਜ਼ੀ ਕੋਈ ਢਾਹ ਲਾਏ ਸਿੱਖ ਧਰਮ ਤੇ ਮਾਰੇ, ਪਰ ਇਹ ਸਿੱਖ ਧਰਮ ਇਸੇ ਤਰ੍ਹਾਂ ਹੀ ਅਟੱਲ ਰਹੇਗਾ, ਕਿਉਂਕਿ ਖਾਲਸੇ ਦੀ ਚੜ੍ਹਦੀ ਕਲਾ ਸਦਾ ਹੀ ਰਹਿਣੀ ਹੈ। ਕਿਉਂਕਿ ਤਸੀਹੇ ਮਹਾਰਾਜ ਜੀ ਨੇ ਖੁਦ ਸਰੀਰ ਤੇ ਸਹੇ ਸਿੰਘਾਂ ਨੇ, ਤੇ ਸਮੇਂ ਸਮੇਂ ਤੇ ਸਾਨੂੰ ਸਹਿਣੇ ਪੈਣੇ ਹਨ, ਕਿਉਂਕਿ ਜੇ ਜ਼ੁਲਮ ਦਾ ਨਾਸ ਕਰਨਾ ਹੋਵੇ ਤੇ ਉੱਥੇ ਤਸੀਹੇ ਸਹਿਣੇ ਪੈਂਦੇ ਹਨ, ਤੇ ਉਹ ਇਸ ਕਰਕੇ ਜ਼ੁਲਮ ਦਾ ਨਾਸ ਹੁੰਦਾ ਹੈ। ਸਮੇਂ ਸਮੇਂ ਤੇ ਟਾਈਮ ਟਾਈਮ ਤੇ ਸਿੱਖਾਂ ਨੂੰ ਆਪਣੇ ਸਰੀਰ ਤੇ ਕਸ਼ਟ ਸਹਿਣੇ ਪਏ ਤੇ ਅੱਗੇ ਵੀ ਪਿਆਰਿਓ ਸਹਿਣੇ ਪੈਣੇ ਹਨ, ਕਿਉਂਕਿ ਉਹ ਝੂਠੀ ਗੱਲ ਨਹੀਂ। ਸਮੇਂ ਸਮੇਂ ਦੀਆਂ ਸਰਕਾਰਾਂ ਜ਼ੁਲਮ ਢਾਂਦੀਆਂ ਹਨ, ਪਰ ਗੁਰਸਿੱਖ ਗੁਰੂ ਦੀ ਕਿਰਪਾ ਨਾਲ ਅਟੱਲ ਰਹਿੰਦੇ ਹਨ। ਇਹ ਖਾਲਸਾ ਜਿਹੜਾ ਸਦਾ ਹੀ ਅਟੱਲ ਰਾਜ ਹੈ, ਇਹਨੂੰ ਕੋਈ ਸੰਸਾਰੀ ਬਨਾਉਟੀ ਰਾਜ ਖਤਮ ਹੋ ਜਾਂਦੇ ਹਨ ਸਮੇਂ ਸਮੇਂ ਤੇ, ਪਰ ਖਾਲਸੇ ਦਾ ਰਾਜ ਸਦਾ ਹੀ ਰਹਿੰਦਾ, ਕਿਉਂਕਿ ਇਹ ਰਹਿੰਦੀ ਦੁਨੀਆ ਤੱਕ ਹੀ ਰਹਿਣਾ ਪਿਆਰਿਓ। ਜਿੰਨਾ ਚਿਰ ਦੁਨੀਆ ਉਨਾ ਚਿਰ ਖਾਲਸਾ ਅਟੱਲ ਰਹੇਗਾ। ਪਹਿਲੋਂ ਤਾਂ ਦੇਖੋ ਦੇਸ਼ ਸੀ, ਹੁਣ ਤਾਂ ਪਰਦੇਸਾਂ ਵਿੱਚ ਵੀ ਖਾਲਸੇ ਦਾ ਰਾਜ ਹੈ। ਕਈ ਦੇਸ਼ਾਂ ਦੇ ਸਿੰਘ ਸਿੰਘਣੀਆਂ ਨੇ ਅੰਮ੍ਰਿਤ ਛਕ ਚੁੱਕੇ ਹਨ, ਜਿਨ੍ਹਾਂ ਨੂੰ ਭਾਸ਼ਾ ਵੀ ਨਹੀਂ ਆਉਂਦੀ, ਜਿਹੜੇ ਭਾਸ਼ਾ ਨੂੰ ਹੁਣ ਸਿੱਖ ਰਹੇ ਹਨ, ਗੁਰਮੁਖੀ ਭਾਸ਼ਾ ਨੂੰ, ਉਹ ਵੀ ਦੇਖੋ ਆਪਣੀ ਭਾਸ਼ਾ ਦੇ ਵਿੱਚ ਬਾਣੀ ਪੜ੍ਹਦੇ ਹਨ, ਉਹ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਹਨ। ਕਿੰਨਾ ਪਿਆਰ ਹੈ ਉਹ ਲੋਕਾਂ ਦਾ, ਕਿਉਂਕਿ ਖਾਲਸੇ ਦੀ ਦਿਨ ਪ੍ਰਤੀ ਦਿਨ ਖਾਲਸੇ ਦੀ ਚੜ੍ਹਦੀ ਕਲਾ ਹੋਣੀ ਹੈ, ਕਿਉਂਕਿ ਖਾਲਸੇ ਦਾ ਰਾਜ ਹੋਣਾ, ਕੋਈ ਟਾਈਮ ਹੋਣਾ। ਪਿਆਰਿਓ, ਬਚਨ ਪ੍ਰਮਾਤਮਾ ਦੇ ਅਟੱਲ ਹੋਣੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਇਤਿਹਾਸ ਸੁਣਾਉਂਦੇ ਜੀ, ਅਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਉਹਨਾਂ ਸ਼ਹੀਦਾਂ ਸਿੰਘਾਂ ਨੂੰ ਸਾਰਿਆਂ ਵੱਲੋਂ ਕੋਟਨ ਕੋਟ ਪ੍ਰਣਾਮ ਦਾਸ ਵੱਲੋਂ ਵੀ ਪਾਤਸ਼ਾਹ ਜੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।